ਅੱਜ ਇੱਥੇ ਬਿਰਾਜਮਾਨ ਸਟੇਜ ਤੇ ਮੇਰੇ ਸਾਥੀਓ, ਐਮਐਲਏ ਸਾਥੀਓ, ਮਿਨਿਸਟਰ ਸਾਥੀਓ, ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਅਹੁਦੇਦਾਰ ਸਾਹਿਬਾਨ ਜੋ ਅੱਜ ਤੁਸੀਂ ਸਮਾਗਮ ਵਿੱਚ ਆਏ ਹੋ, ਔਰ ਇੱਥੇ ਬਿਰਾਜਮਾਨ ਪੰਡਾਲ ਦੇ ਵਿੱਚ ਮੇਰੇ ਵੀਰੋ ਤੇ ਭੈਣੋ, ਜਿਨ੍ਹਾਂ ਨੇ ਅੱਜ ਸ਼ਪਥ ਲੈਣਾ ਹੈ, ਤੁਸੀਂ ਹੁਣ ਇੱਕ ਜੰਗ ਦੇ ਵਿੱਚੋਂ ਨਿਕਲੇ ਹੋ ਆਪਣੀ। ਹੁਣ ਤੁਸੀਂ ਅਸਲ ਤਾਕਤ ਜੋ ਗਰਾਸ ਰੂਟ ਕਹਿੰਦੇ ਨੇ, ਬਿਲਕੁਲ ਧਰਤੀ ਤੋਂ ਜੇ ਉੱਠੀ ਹੋਈ ਤਾਕਤ ਹੈ, ਜਿਹੜੀ ਅੱਗੇ ਜਾ ਕੇ ਇਸ ਦੇਸ਼ ਨੂੰ ਔਰ ਇਸ ਸੂਬੇ ਨੂੰ ਮਜ਼ਬੂਤ ਕਰਦੀ ਹੈ, ਉਹ ਚੋਣ ਦੇ ਵਿੱਚੋਂ ਤੁਸੀਂ ਆਏ ਹੋ। ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਅੱਜ ਆਪਣੀ ਜਿੱਤ ਪ੍ਰਾਪਤ ਕੀਤੀ ਹੈ, ਬਹੁਤ ਤੁਹਾਨੂੰ ਵਧਾਈ ਹੋਵੇ। ਇਹ ਜਿਹੜਾ ਜੰਗ ਹੈ, ਇਹ ਹਰ ਵੇਲੇ ਮੈਂ ਦੇਖਦਾ ਆਇਆ ਬਹੁਤ ਬਹੁਤ ਸਾਲਾਂ ਤੋਂ, ਇੱਥੇ ਇਹ ਤਾਕਤਵਰ ਹੁੰਦਾ ਹੈ, ਕਿਉਂਕਿ ਇਹ ਤੁਹਾਡੀ ਇਹ ਮੁੱਢ ਦੀ ਲੜਾਈ ਹੈ, ਇੱਥੋਂ ਤਾਕਤ ਆਪਣੀ ਆਉਂਦੀ ਹੈ। ਔਰ ਪਿੰਡਾਂ ਦੀ ਜਿਹੜੀ ਲੜਾਈ ਹੁੰਦੀ ਹੈ, ਇਹ ਪੰਚਾਇਤਾਂ ਦੀ, ਹਰ ਵੇਲੇ ਉਹਦੇ 'ਚ ਬੜਾ ਜੋਸ਼ ਹੁੰਦਾ ਹੈ। ਐਮਐਲਏ ਨਾਲੋਂ, ਐਮਪੀ ਨਾਲੋਂ ਵੀ ਸਭ ਤੋਂ ਜ਼ਿਆਦਾ ਜੋਸ਼ ਪਿੰਡਾਂ ਦੀ ਲੜਾਈ ਹੋਈ ਹੈ। ਪਰ ਅੱਜ ਮੈਨੂੰ ਬੜੀ ਖੁਸ਼ੀ ਇੱਕ ਗੱਲ ਦੀ ਹੋਈ ਹੈ ਕਿ ਇਹਦੇ ਬਾਵਜੂਦ ਕਿ ਲੋਕਾਂ ਨੇ, ਹੋਰ ਪਾਰਟੀਆਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਤਕੀ ਜਿਹੜੀ ਲੜਾਈ ਹੋਈ ਹੈ, ਇਹ ਬਿਲਕੁਲ ਇੱਕ ਇਹੀ ਜਿਹੀ ਹੋਈ ਹੈ, ਸ਼ਾਨਦਾਰ, ਜਿੱਥੇ ਕੋਈ ਧੱਕਾ ਨਹੀਂ ਹੋਇਆ ਔਰ ਜਿੱਥੇ ਇਸੀ ਕਿਸਮ ਦੀ ਲੜਾਈ ਹੋਣੀ ਚਾਹੀਦੀ ਹੈ ਕਿ ਇਹ ਲੋਕ ਰਾਜ ਹੈ। ਲੋਕ ਰਾਜ ਦੇ ਵਿੱਚ ਆਪਣੀਆਂ ਗੱਲਾਂ ਤੁਸੀਂ ਰੱਖੋ ਔਰ ਜਿਹੜੇ ਲੋਕ ਤੁਹਾਨੂੰ ਸਪੋਰਟ ਕਰਨਗੇ, ਤੁਹਾਡੀ ਮਦਦ ਕਰਨਗੇ, ਉਹ ਉਹਦੇ ਨਾਲ ਹੀ ਫਿਰ ਕੋਈ ਬੰਦਾ ਜਿੱਤਦਾ ਹੈ। ਪਰ ਜਿਸ ਤਰੀਕੇ ਨਾਲ ਹੁੰਦੀਆਂ ਆਈਆਂ ਨੇ ਪਹਿਲਾਂ ਧੱਕੇ, ਗੋਲੀਆਂ, ਮੁਕਾਬਲੇ, ਐਤਕੀ ਅਸੀਂ ਉਸ ਤੋਂ ਬਚੇ ਹੋਏ ਹਾਂ। ਇਹ ਸਭ ਤੋਂ ਵੱਡੀ ਅੱਜ ਪ੍ਰਾਪਤੀ ਪੰਜਾਬ ਦੀ ਆਹ ਹੋਈ ਹੈ ਕਿ ਸ਼ਾਂਤੀਪੂਰਵਕ ਆਪਣੇ ਇਲੈਕਸ਼ਨ ਜਿਹੜੀ ਹੋਈ ਹੈ, ਔਰ ਉਹ ਤੁਹਾਡੇ ਕਾਰਨ ਹੈ, ਤੁਸੀਂ ਇੱਥੇ ਗੜਬੜ ਨਹੀਂ ਹੋਣ ਦਿੱਤੀ। ਅੱਜ ਇਹ ਜਿਹੜੀਆਂ ਚੋਣਾਂ ਨੇ, ਇਹਨਾਂ ਨੇ ਹੁਣ ਤੁਹਾਨੂੰ ਤਾਕਤ ਦਿੱਤੀ ਹੈ। ਤੁਸੀਂ ਅੱਗੇ ਆਪਣੇ ਪੰਚਾਇਤਾਂ 'ਚ, ਆਪਣੇ ਪਿੰਡਾਂ ਦੇ ਵਿੱਚ ਆਪਣੀ ਉਸ ਤਾਕਤ ਨੂੰ ਵਰਤਣਾ ਹੈ, ਆਪਣੀ ਡਿਵੈਲਪਮੈਂਟ ਕਰਨੀ ਹੈ, ਜੈਸੇ ਤੁਹਾਨੂੰ ਅੱਜ ਮਿਨਿਸਟਰ ਸਾਹਿਬ ਸਾਰਿਆਂ ਨੇ ਅੱਜ ਤੁਹਾਨੂੰ ਦੱਸਿਆ ਹੈ। ਔਰ ਤੁਸੀਂ ਉਸ ਤਾਕਤ ਦੇ ਨਾਲ ਆਪਣੇ ਪਿੰਡਾਂ ਨੂੰ ਹੋਰ ਸ਼ਾਨਦਾਰ ਬਣਾਉਣਾ ਹੈ।
ਨਵੀਂ ਪੰਚਾਇਤ ਬਣੀ ਹੈ, ਨਵੇਂ ਤੁਸੀਂ ਸਰਪੰਚ ਪੰਚ ਬਣੇ ਹੋ, ਨਵੇਂ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਣੇ ਹੋ, ਪ੍ਰਧਾਨ ਬਣੇ ਹੋ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਇਹਨੂੰ ਅਸੀਂ ਸਰਕਾਰ ਤੁਹਾਨੂੰ ਮਦਦ ਕਰੇਗੀ, ਪੈਸੇ ਵਗੈਰਾ ਦੇਣੇ ਆ ਡਿਵੈਲਪਮੈਂਟ ਵਾਸਤੇ, ਜਿਹਦੇ ਨਾਲ ਤੁਸੀਂ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਅੱਗੇ ਕਰ ਸਕੋ। ਪਰ ਇਹ ਜਿਹੜੀ ਅਸਲੀ ਚੋਣ ਹੈ, ਇਹ ਮੈਂ ਇਸ ਨੂੰ ਅਸਲੀ ਚੋਣ ਮੰਨਦਾ, ਆਪਣੀ ਚੋਣ ਨਹੀਂ, ਨਾ ਪਾਰਲੀਮੈਂਟ ਦੀ, ਲੇਕਿਨ ਤੁਹਾਡੀ ਚੋਣ ਅਸਲੀ ਮੰਨਦਾ। ਔਰ ਇਹ ਲਿਆਏ 1993 ਦੇ ਵਿੱਚ ਇੱਥੇ ਸਾਡੀ ਪਾਰਟੀ ਨਰਸਿਮਹਾ ਰਾਓ ਜੀ ਦੀ ਸਰਕਾਰ ਸੀ। ਉਹ ਜੋ ਰਾਜੀਵ ਜੀ ਦਾ ਸੁਪਨਾ ਸੀ ਕਿ ਪੰਚਾਇਤਾਂ ਨੂੰ ਜ਼ਿਆਦਾ ਤਾਕਤਾਂ ਦੇਣੀਆਂ ਨੇ, ਔਰ ਉਹਨਾਂ ਨੇ ਤਾਂ ਸਮਾਂ ਆਪਣੀ ਹਕੂਮਤ ਦੇ ਵੇਲੇ ਇੱਕ ਮਿਨਿਸਟਰੀ ਬਣਾਈ ਸੀ, ਪੰਚਾਇਤੀ ਮਿਨਿਸਟਰੀ, ਮਨੀਸ਼ੰਕਰ ਅਈਅਰ ਨੂੰ ਉੱਥੇ ਲਾਇਆ ਸੀ ਕਿ ਪੰਚਾਇਤਾਂ ਤਾਂ ਬਣਾਓ, ਦੱਸੋ ਕਿ ਕਿਸ ਤਰੀਕੇ ਨਾਲ ਹਿੰਦੁਸਤਾਨ ਦੀ ਪੰਚਾਇਤਾਂ ਨੂੰ ਅਸੀਂ ਮਜ਼ਬੂਤ ਕਰੀਏ। ਔਰ ਉਹ 74ਵੀਂ ਸੰਵਿਧਾਨਿਕ ਸੋਧ ਹੋਈ ਸੀ ਔਰ ਤਾਕਤਾਂ ਉੱਥੋਂ ਪਾਰਲੀਮੈਂਟ ਚੋਂ ਦਿੱਤੀ ਗਈ ਸੀ ਤੁਹਾਨੂੰ ਪੰਚਾਇਤਾਂ ਨੂੰ ਕਿ ਤੁਸੀਂ ਤਕੜੇ ਹੋ ਔਰ ਤੁਹਾਡੇ ਨਾਲ ਹੀ ਹਿੰਦੁਸਤਾਨ ਤਕੜੇ ਹੁੰਦਾ। ਤਾਂ ਅੱਜ ਮੈਨੂੰ ਖੁਸ਼ੀ ਹੈ ਔਰ ਮੇਰੇ ਵੱਲੋਂ, ਸਾਡੀ ਸਰਕਾਰ ਵੱਲੋਂ ਕੋਈ ਤੁਸੀਂ ਘਾਟ ਨਹੀਂ ਮਹਿਸੂਸ ਕਰੋਗੇ। ਜਿੱਥੇ ਤੁਹਾਨੂੰ ਲੋੜ ਪਊ, ਸਾਨੂੰ ਦੱਸੋ। ਸਾਡੇ ਮਿਨਿਸਟਰ ਸਾਹਿਬ ਨੂੰ ਜਾਣਾ ਪਿਆ ਕਿਉਂਕਿ ਇਹਨਾਂ ਨੇ ਹੁਣ ਰਾਏਕੋਟ ਉੱਥੇ ਸ਼ਪਥ ਦੇਣੀ ਹੈ, ਉਹ ਆਏ ਸੇ ਤ੍ਰਿਪਤ ਬਾਜਵਾ ਜੀ, ਪਰ ਉਹਨਾਂ ਨੇ ਅੱਗੇ ਜਾ ਕੇ ਜਦ ਉਹ ਜਿਹੜਾ ਕੁਝ ਵੀ ਤੁਸੀਂ ਚਾਹੋਗੇ ਉਹਨਾਂ ਦੀ ਮਿਨਿਸਟਰੀ ਨੇ ਕਰਨਾ। ਮੈਨੂੰ ਦੱਸੋ, ਉਹਨਾਂ ਨੂੰ ਦੱਸੋ, ਆਪਣੇ ਐਮਐਲਏ ਸਾਹਿਬਾਨਾਂ ਨੂੰ, ਆਪਣੇ ਮਿਨਿਸਟਰ ਸਾਹਿਬਾਨਾਂ ਨੂੰ ਦੱਸੋ। ਸਾਰੇ ਅਸੀਂ ਤੁਹਾਨੂੰ ਦੇਖਾਂਗੇ ਕਿ ਹਰ ਤਰੀਕੇ ਨਾਲ ਤੁਹਾਨੂੰ ਅਸੀਂ ਹੋਰ ਤੁਹਾਨੂੰ ਤਾਕਤ ਦੇ ਸਕੀਏ ਤਾਂ ਕਿ ਤੁਸੀਂ ਆਪਣਾ ਜਿਹੜਾ ਫਰਜ਼ ਹੈ, ਜਿਹੜੇ ਵਾਅਦੇ ਕੀਤੇ ਨੇ ਆਪਣੇ ਪੰਚਾਇਤਾਂ 'ਚ, ਉਹ ਤੁਸੀਂ ਨਿਭਾ ਸਕੋ। ਤੇ ਅੱਜ ਵਧਾਈ ਦੇ ਨਾਲ ਹੀ ਹੁਣ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਤੁਹਾਨੂੰ ਸ਼ਪਥ ਦੇਵਾਂ ਤਾਂ ਕਿ ਤੁਸੀਂ ਆਹ ਕੰਮ ਅੱਗੇ ਵਾਸਤੇ ਤੁਸੀਂ ਕਰ ਸਕੋ। ਤੇ ਮੈਂ ਬੋਲਾਂਗਾ ਹੁਣੀ, ਤੁਹਾਨੂੰ ਖੜਾ ਹੋਣਾ ਪਊ। ਤੁਹਾਡੇ ਕੋਲ ਮੇਰਾ ਖਿਆਲ ਕਾਗਜ਼ ਹੈ ਸਾਰਿਆਂ ਕੋਲ।
ਸਾਰਿਆਂ ਨੂੰ ਬੇਨਤੀ ਹੈ, ਸਾਰੇ ਆਪਣੀਆਂ ਆਪਣੀਆਂ ਸੀਟਾਂ ਤੇ ਖੜੇ ਹੋ ਜਾਓ। ਮੁੱਖ ਮੰਤਰੀ ਜੀ ਹੁਣ ਪਟਿਆਲਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਨੂੰ ਉਹਨਾਂ ਨੇ ਸਹੁੰ ਚੁਕਾਉਣੀ ਹੈ। ਮੁੱਖ ਮੰਤਰੀ ਜੀ ਜੋ ਬੋਲਣਗੇ, ਆਪਾਂ ਉਹਦੇ ਪਿੱਛੇ ਪਿੱਛੇ ਬੋਲਣਾ ਹੈ। ਉਹਨਾਂ ਨੇ ਪਹਿਲਾਂ ਮੈਂ ਕਹਿਣਾ, ਤੁਸੀਂ ਆਪਣਾ ਨਾਮ ਬੋਲਣਾ, ਉਸ ਤੋਂ ਬਾਅਦ ਜੋ ਜੋ ਉਹ ਬੋਲਣਗੇ। ਇੱਥੇ ਦੋ ਸਹੁੰਆਂ ਚੁਕਾਈਆਂ ਜਾਣੀਆਂ ਨੇ, ਇੱਕ ਪੰਚਾਇਤਾਂ ਨੂੰ ਤੇ ਦੂਸਰੀ ਡੈਪੋ ਲਈ। ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਚੁਣ ਕੇ ਆਏ ਨੇ, ਉਹ ਆਪਣੀਆਂ ਸੀਟਾਂ ਤੇ ਖੜੇ ਹੋ ਜਾਣ। ਧੰਨਵਾਦ।
ਡੈਪੋ ਦੀ ਔਰ ਜਿਹੜੀ ਆਪਣੇ ਡਰੱਗ ਅਬਿਊਜ਼ ਵਾਲੀ ਹੈ, ਨਸ਼ਿਆਂ ਵਾਲੀ ਇਹ ਗੱਲ ਹੈ, ਉਹ ਮੈਂ ਅਲੱਗ ਰੱਖੀ ਹੈ। ਇਹ ਸ਼ਬਦ ਤੋਂ ਬਾਅਦ ਉਹਨੂੰ ਥੋੜੇ ਦੋ ਚਾਰ ਗੱਲਾਂ ਮੈਂ ਕਰਕੇ ਫਿਰ ਆਪਾਂ ਉਹਦਾ ਸ਼ਪਥ ਅਲੱਗ ਲਵਾਂਗੇ। ਹੁਣ ਆਪਾਂ ਰੱਖਾਂਗੇ ਆਪਣੀ ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀ ਮੈਂਬਰ, ਸਰਪੰਚ, ਪੰਚਾਂ ਦੀ ਜਿਹੜੀ ਅੱਜ ਤੁਸੀਂ ਸ਼ਪਥ ਲੈਣੀ ਹੈ, ਉਹਦੇ ਬਾਰੇ ਮੈਂ ਸ਼ੁਰੂ ਕਰ ਰਿਹਾ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ, ਪਿੱਛੋਂ ਵੀ ਬੋਲੋ ਜਰਾ ਥੋੜਾ ਜਿਹਾ, ਰਹਿ ਨਾ ਜਾਏ ਕੋਈ, ਇਹ ਤਾਂ ਇੱਧਰੋਂ ਇੱਥੋਂ ਹੀ ਸਾਹਮਣੇ ਉਹ ਬੋਲ ਰਹੇ ਹੋ, ਸਾਰਿਆਂ ਨੂੰ ਸ਼ਪਥ ਲੈਣੀ ਪਊ। ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਅਤੇ ਮੈਂ ਹੁਣ ਤੁਸੀਂ ਦੱਸਣਾ ਹੈ, ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀ ਮੈਂਬਰ, ਸਰਪੰਚ, ਪੰਚ, ਇਹ ਕਿਹੜਾ ਤੁਸੀਂ ਲਾਓਗੇ? ਇਹ ਮੈਂ ਕਹਿ ਰਿਹਾ, ਅਤੇ ਮੈਂ ਆਪਣੇ ਫਰਜ਼ਾਂ ਨੂੰ ਨਿਸ਼ਚੈ ਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਸਥਾਪਿਤ ਨਿਆਂ ਕਰਾਂਗਾ। ਬਸ ਹੁਣ ਤੁਸੀਂ ਬੈਠ ਸਕਦੇ ਹੋ। ਅੱਜ ਦੂਸਰੀ ਗੱਲ ਜਿਹੜੀ ਮੈਂ ਆਪ ਨੂੰ, ਤੁਸੀਂ ਹੁਣ ਅੱਜ ਨਵੇਂ ਆਪਣੇ ਪੰਚਾਇਤ ਪੰਚ, ਤੁਸੀਂ ਸਰਪੰਚ ਸਾਰੇ ਬਣੇ ਹੋ, ਹੁਣ ਤੁਹਾਡੇ ਤੇ ਜ਼ਿੰਮੇਵਾਰੀ ਪਹਿਲੀ ਮੈਂ ਪਾ ਰਿਹਾ ਉਹਦੇ ਤੇ। ਹਰਪ੍ਰੀਤ ਜੀ ਆਓ, ਪਾਸੇ ਹੋ। ਸਭ ਤੋਂ ਵੱਡੀ ਸਮੱਸਿਆ ਜੋ ਮੈਂ ਸਮਝੀ ਸੀ ਜਦੋਂ ਸਾਡੀਆਂ ਚੋਣਾਂ ਹੋ ਰਹੀਆਂ ਸੀ, ਇਹ ਜਿਹੜੇ ਨਸ਼ੇ ਸਾਡੇ ਪਿੰਡਾਂ ਦੇ ਵਿੱਚ ਸਾਡੀ ਇੱਕ ਪੀੜ੍ਹੀ ਨੂੰ ਤਬਾਹ ਕਰ ਰਹੇ ਸੀ, ਔਰ ਉਦੋਂ ਮੈਂ ਸਹੁੰ ਖਾਈ ਸੀ ਕਿ ਅਸੀਂ ਪਹਿਲੀ ਲੜਾਈ ਜਿਹੜੀ ਲਵਾਂਗੇ, ਇਹ ਨਸ਼ਿਆਂ ਦੇ ਖਿਲਾਫ ਅਸੀਂ ਲਵਾਂਗੇ ਔਰ ਨਸ਼ਿਆਂ ਦਾ ਇਲਾਕਾ ਆਪਾਂ ਨੇ ਤੋੜਨਾ ਹੈ। ਔਰ ਇਹ ਜਿਹੜੀ ਮੇਰਾ ਪੰਜਾਬ ਦੇ ਨਾਲ ਵਾਅਦਾ ਸੀ, ਉਹ ਫਿਰ ਮੈਂ ਸਾਡੇ ADGP ਮੇਰੇ ਕੋਲ ਮੈਂ ਇਹਨਾਂ ਨੂੰ ਬਣਾਇਆ, ਹਰਪ੍ਰੀਤ ਸਿੱਧੂ ਸਾਹਿਬ ਨੂੰ ਮੈਂ ਦਿੱਤਾ ਸੀ, ਔਰ ਸਾਰਾ ਪ੍ਰੋਗਰਾਮ ਜੋ ਬਣਿਆ ਇਹਨਾਂ ਨੇ ਬਣਾਇਆ ਸੀ। ਅੱਜ ਡੈਪੋ ਦਾ ਪ੍ਰੋਗਰਾਮ ਹੈ, ਤੁਹਾਡੇ ਪਿੰਡਾਂ ਚੱਲ ਰਿਹਾ। ਤੁਸੀਂ ਮੇਰਾ ਖਿਆਲ ਜਾਣਦੇ ਹੀ ਹੋ, ਡਰੱਗ ਅਬਿਊਜ਼ ਪ੍ਰੀਵੈਂਸ਼ਨ ਅਫਸਰ ਨੇ ਜਿਹੜੇ। ਫਿਰ ਇੱਕ ਬੜੀ ਪ੍ਰੋਗਰਾਮ ਦਾ ਰੱਖਿਆ ਕਿ ਪੰਜ ਬੰਦੇ ਬੱਚੇ ਸਕੂਲ ਦੇ ਇਕੱਠੇ ਹੋਣ, ਇੱਕ ਦੂਜੇ ਦੀ ਰੱਖਿਆ ਕਰਨ। ਫਿਰ ਜਿਹੜੇ ਡਰੱਗ ਅਬਿਊਜ਼ ਦੇ ਵਿੱਚ ਓਟ ਸੈਂਟਰ ਅਸੀਂ ਲਾਏ ਹੋਏ ਨੇ ਤਾਂ ਕਿ ਆਪਣੇ ਆਊਟਡੋਰ ਪੇਸ਼ੈਂਟ ਆਪਣੀ ਦਵਾਈਆਂ ਵਗੈਰਾ ਲੈ ਸਕਣ। ਇਹ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਅੱਛੀ ਤਰ੍ਹਾਂ ਚੱਲ ਰਿਹਾ ਹੈ। ਮੈਨੂੰ ਹੈਲਥ ਮਿਨਿਸਟਰ ਸਾਹਿਬ ਵੀ ਦੱਸ ਰਹੇ ਸੀ, ਔਰ ਇਹ ਸਾਰਾ ਇਹਨਾਂ ਦਾ, ADGP ਸਾਹਿਬ ਦਾ ਇਹ ਕੰਮ ਹੈਗਾ, ਜਿਨ੍ਹਾਂ ਨੇ ਇਹ ਸਾਰਾ ਇਹ ਨੀਂਹ ਇਹਦੀ ਰੱਖੀ ਹੈ। ਇਹ ਹੁਣ ਅੱਗੇ ਵਧਾਉਣਾ ਤੁਹਾਡਾ ਕੰਮ ਹੈ। ਅਸੀਂ ਪ੍ਰੋਗਰਾਮ ਰੱਖ ਸਕਦੇ ਹਾਂ, ਅਸੀਂ ਬੰਦੇ ਤੁਹਾਡੇ ਵਿੱਚੋਂ ਹੀ ਚੁਣ ਕੇ ਲਾ ਸਕਦੇ ਹਾਂ। ਫਿਰ ਅਖੀਰ ਵਿੱਚ ਕੱਲਾ ਕੱਲਾ ਜਿਹੜਾ ਪੰਚ ਹੈ, ਸਰਪੰਚ ਹੈ, ਉਹਨੂੰ ਦੇਖਣਾ ਪਊ ਕਿ ਮੇਰੇ ਪਿੰਡ ਦੇ ਵਿੱਚ ਇਹ ਕੰਮ ਨਾ ਉੱਥੇ ਹੋਵੇ। ਤੇ ਇਹਦੇ ਵਾਸਤੇ ਮੈਂ ਹੁਣ ਚਾਹੁੰਦਾ ਕਿ ਤੁਸੀਂ ਇਸ ਦੀ ਵਿੱਚ ਸ਼ਪਥ ਸਾਡੇ ਨਾਲ ਲਵੋ ਤਾਂ ਕਿ ਆਪਾਂ ਸਾਰੇ ਇਹਦੇ ਵਿੱਚ ਸ਼ਾਮਲ ਹੋਈਏ। ਆਓ ਖੜੇ ਹੋ।
ਸਾਰੀਆਂ ਪੰਚਾਇਤਾਂ ਨੂੰ ਬੇਨਤੀ ਹੈ ਵੀ ਖੜੇ ਹੋਵੋ। ਮੁੱਖ ਮੰਤਰੀ ਜੀ ਹੁਣ ਡੈਪੋ ਦੀ ਸਹੁੰ ਚੁਕਾਉਣਗੇ। ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜਿਹੜਾ ਪਿੰਡਾਂ ਵਿੱਚੋਂ ਅਸੀਂ ਨਸ਼ਿਆਂ ਦਾ ਕੋਹੜ ਕੱਢਣਾ ਹੈ, ਉਹਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਸੰਵਿਧਾਨਿਕ ਜ਼ਿੰਮੇਵਾਰੀ ਅੱਜ ਪੈਣ ਜਾ ਰਹੀ ਹੈ। ਸਾਰਿਆਂ ਨੇ ਖੜੇ ਹੋ ਕੇ ਸੱਚੇ ਦਿਲੋਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਸਹੁੰ ਚੁੱਕਣੀ ਹੈ।
ਇਹ ਡੈਪੋ ਦੀ ਸਹੁੰ ਹੈ। ਆਪਣੇ ਸਮਾਜ,
ਸਾਰੇ ਕਰੋ ਸਾਰੇ।
ਆਪਣੇ ਸੂਬੇ ਤੇ ਦੇਸ਼ ਦੀ ਬਿਹਤਰੀ ਅਤੇ ਸੁਰੱਖਿਆ ਨੂੰ ਸਮਰਪਿਤ ਮੈਂ, ਆਪਣਾ ਨਾਮ ਲਓ, ਸਹੁੰ ਖਾਂਦਾ ਹਾਂ ਕਿ ਮੈਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਬਣਾਉਣ ਲਈ ਆਪਣੇ ਆਪ ਨੂੰ ਸਮਰਪਿਤ ਕਰਦਾ ਹਾਂ। ਮੈਂ ਇਹ ਵੀ ਸਹੁੰ ਖਾਂਦਾ ਹਾਂ ਕਿ ਮੈਂ ਆਪਣੇ ਮਹੱਲੇ ਅਤੇ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਯਤਨ ਕਰਦੇ ਹੋਏ ਨਸ਼ੇ ਦੇ ਮਾਰੂ ਪ੍ਰਭਾਵਾਂ ਸੰਬੰਧੀ ਜਾਗਰੂਕ ਕਰਾਂਗਾ। ਮੈਂ ਨਸ਼ੇ ਦੇ ਖਾਤਮੇ ਲਈ ਪੰਜਾਬ ਸਰਕਾਰ ਦੀਆਂ ਨੀਤੀਆਂ, ਅਤੇ ਪ੍ਰੋਗਰਾਮ ਦੀ ਸਫਲਤਾ ਲਈ ਹਰ ਹੀਲੇ ਪੂਰੇ ਸਹਿਯੋਗ ਦੇਵਾਂਗਾ। ਬਹੁਤ ਮਿਹਰਬਾਨੀ ਤੁਹਾਡੀ ਸਾਰੇ। ਹੁਣ ਤੁਸੀਂ ਜ਼ਿੰਮੇਵਾਰ ਬਣ ਗਏ ਹੋ ਔਰ ਹੁਣ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਕੰਮ ਕਰੋ ਤੇ ਆਪਾਂ ਅਗਲੀ ਪੀੜ੍ਹੀ ਨੂੰ ਬਚਾ ਸਕੀਏ। ਅੱਜ ਬਹੁਤ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਏ, ਇੱਕ ਆਪਣੇ ਅਹੁਦੇ ਸਾਂਭਣ ਤੇ ਔਰ ਇੱਕ ਆ ਜਿਹੜਾ ਤੁਸੀਂ ਹੁਣ ਅੱਜ ਵਾਅਦਾ ਲਿੱਤਾ ਕੀਤਾ ਕਿ ਆਪਣੇ ਪਿੰਡਾਂ ਨੂੰ ਇਹ ਨਸ਼ਿਆਂ ਤੋਂ ਦੂਰ ਕਰਨ ਲਈ, ਮੁਕਤ ਕਰਨ ਲਈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇਖ ਰਹੇ ਹੋ ਪਟਿਆਲਾ tv. patiala tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ।